Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਪੰਜਾਬ ਦੇ ਵਿੱਚ ਵੱਡਾ ਹਾਦਸਾ ਹੋਇਆ ਤਾਂ ਸੜਕੀ ਹਾਦਸੇ ਦੇ ਦੌਰਾਨ ਗੱਡੀ ਤੇ Pickup Car ਦੇ ਵਿਚਕਾਰ ਜਿਹੜਾ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਦਾ ਮੰਜ਼ਰ ਕੋਈ ਵੀ ਦੇਖੇਗਾ ਤਾਂ ਉਸ ਦੀ ਰੂਹ ਕੰਬ ਜਾਵੇਗੀ। ਤਾਂ ਅਬੋਹਰ ਦੇ ਵਿੱਚ ਵੱਡਾ ਸੜਕੀ ਹਾਦਸਾ ਹੋਇਆ ਹੈ। ਤਾਂ ਅਬੋਹਰ ਦੇ ਪਿੰਡ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਦੋਂ ਕਾਰ ਤੇ ਪਿਕਅਪ ਗੱਡੀ ਦੇ ਵਿੱਚ ਇਹ ਭਿਆਨਕ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਹੀ ਪਿਕਅਪ ਚਾਲਕ ਦੀ ਮੌਤ ਹੋ ਜਾਂਦੀ ਹੈ। ਤੇ ਜਾਣਕਾਰੀ ਦੇ ਮੁਤਾਬਿਕ ਅ, ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਤੇ ਉਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਦੀਆਂ ਟੀਮਾਂ ਵੀ ਉੱਥੇ ਪਹੁੰਚਦੀਆਂ ਨੇ, ਪਰ ਹਾਦਸੇ ਦੇ ਵਿੱਚ ਜੋ ਲੋਕ ਜ਼ਖਮੀ ਹੁੰਦੇ ਨੇ ਤਾਂ ਉਹਨਾਂ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ ਹੈ। ਤਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਨੇ ਸੜਕੀ ਹਾਦਸੇ ਵੱਧ ਗਏ ਨੇ, ਤਾਂ ਅਜਿਹੇ ਦੇ ਵਿੱਚ ਇੱਕ ਹੋਰ ਮੰਦਭਾਗਾ ਇਹ ਹਾਦਸਾ ਵਾਪਰਦਾ ਹੈ ਅਬੋਹਰ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਦੁਪਹਿਰ ਵੇਲੇ ਇੱਕ ਕਾਰ ਤੇ ਪਿਕਅਪ ਗੱਡੀ ਦੇ ਵਿੱਚ ਭਿਆਨਕ ਟੱਕਰ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਗੱਡੀ ਦੇ ਵਿੱਚ ਚਿਥੜੇ ਉੱਡ ਜਾਂਦੇ ਨੇ ਔਰ ਦੂਜੇ ਪਾਸੇ ਪਿਕਅਪ ਗੱਡੀ ਦਾ ਵੀ ਬੁਰਾ ਨੁਕਸਾਨ ਹੁੰਦਾ ਹੈ। ਔਰ ਤੁਸੀਂ ਦੇਖੋ ਕਿ ਜੋ ਪਿਕਅਪ ਚਾਲਕ ਸੀ, ਭਾਵ ਪਿਕਅਪ ਗੱਡੀ ਦੇ ਵਿੱਚ ਜੋ ਮੌਕੇ ਦੇ ਉੱਤੇ ਡਰਾਈਵਰ ਮੌਜੂਦ ਸੀ, ਉਸ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੁੰਦੀ ਹੈ। ਹਾਲਾਂਕਿ ਪੁਲਿਸ ਅਧਿਕਾਰੀ ਵੀ ਉੱਥੇ ਮੌਕੇ ਤੇ ਪਹੁੰਚਦੇ ਨੇ, ਪਰ ਉਦੋਂ ਤੱਕ ਦੇਰ ਹੋ ਚੁੱਕੀ ਹੁੰਦੀ ਹੈ ਤੇ ਉਸ ਦੇ ਸਾਹ ਮੁੱਕ ਚੁੱਕੇ ਹੁੰਦੇ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਉਸੇ ਹਾਦਸੇ ਦੀਆਂ ਦਿਖਾ ਰਹੇ ਹਾਂ, ਜਿੱਥੇ ਗੱਡੀ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਸੜਕ ਦੇ ਇੱਕ ਅ, ਪਾਸੇ ਜਾ ਕੇ ਜਿਹੜਾ ਡਿੱਗਦੀ ਹੈ ਔਰ ਉਸ ਦਾ ਫਰੰਟ ਹਿੱਸਾ ਪੂਰੀ ਤਰੀਕੇ ਦੇ ਨਾਲ ਨਸ਼ਟ ਹੋ ਚੁੱਕਿਆ ਹੈ ਔਰ ਇਸੇ ਹਾਦਸੇ ਦੇ ਵਿੱਚ ਇੱਕ ਜਣੇ ਦੀ ਜਾਨ ਵੀ ਚਲੇ ਗਈ। ਹਾਲਾਂਕਿ ਏਅਰ ਬੈਗਸ ਵੀ ਗੱਡੀ ਦੇ ਜਿਹੜੇ ਖੁੱਲੇ ਹੋਏ ਨਜ਼ਰ ਆ ਰਹੇ ਨੇ, ਪਰ ਉਸ ਦਾ ਕੋਈ ਵੀ ਫਾਇਦਾ ਨਹੀਂ ਹੋਇਆ। ਔਰ ਦੂਜੇ ਪਾਸੇ ਪਿਕਅਪ ਗੱਡੀ ਦੇ ਵਿੱਚ ਜੋ ਵਿਅਕਤੀ ਸਵਾਰ ਸੀ, ਜਿਸ ਵੱਲੋਂ ਗੱਡੀ ਚਲਾਈ ਜਾ ਰਹੀ ਸੀ, ਉਸ ਦੀ ਵੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਦਰਦਨਾਕ ਹਾਦਸਾ ਅ, ਜਿਹੜਾ ਅਬੋਹਰ ਦੀ ਸੜਕ ਦੇ ਉੱਤੇ ਵਾਪਰਦਾ ਹੈ ਔਰ ਤੁਸੀਂ ਦੇਖੋ ਪਿੰਡ ਵਾਸੀ ਨਾਲ ਦੀ ਨਾਲ ਮਦਦ ਦੇ ਲਈ ਅੱਗੇ ਆਉਂਦੇ ਨੇ, ਲੋਕਾਂ ਦੇ ਵੱਲੋਂ ਗੱਡੀਆਂ ਰੋਕ ਕੇ ਅ, ਜਿਹੜਾ ਹੈ ਮਦਦ ਦੀ ਅ, ਅੱਗੇ ਮਦਦ ਦੇ ਲਈ ਅੱਗੇ ਆਉਂਦੇ ਨੇ, ਪਰ ਤੁਸੀਂ ਦੇਖੋ ਕਿ ਇੱਕ ਜਣੇ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੇ ਜਾਂਦੀ ਹੈ ਔਰ ਦੂਜੇ ਪਾਸੇ ਜੋ ਲੋਕ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ। ਤਾਂ ਅਜਿਹੇ ਦੇ ਵਿੱਚ ਸਾਵਧਾਨੀ ਵਰਤਣ ਦੇ ਲਈ ਹਮੇਸ਼ਾ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਦੋਂ ਵੀ ਤੁਸੀਂ ਅਜਿਹੀਆਂ ਸੜਕਾਂ ਦੇ ਉੱਤੇ ਡਰਾਈਵ ਕਰੋ ਤਾਂ ਘੱਟੋ ਘੱਟ ਆਪਣੀ ਸਪੀਡ ਦਾ ਜ਼ਰੂਰ ਖਿਆਲ ਰੱਖੋ ਔਰ ਆਪਣੇ ਆਸ-ਪਾਸ ਜਿੰਨੀਆਂ ਵੀ ਗੱਡੀਆਂ ਚੱਲ ਰਹੀਆਂ ਨੇ ਉਹਨਾਂ ਦੀ ਵੀ ਸਪੀਡ ਦਾ ਤੁਸੀਂ ਪੂਰਾ ਧਿਆਨ ਰੱਖਣਾ ਹੈ ਤਾਂ ਕਿ ਉਹ ਤੁਹਾਨੂੰ ਟੱਕਰ ਨਾ ਮਾਰ ਸਕਣ। ਤਾਂ ਇਹ ਹਾਦਸਾ ਵੀ ਓਵਰ ਸਪੀਡਿੰਗ ਦੇ ਕਰਕੇ ਦੱਸਿਆ ਜਾ ਰਿਹਾ ਕਿ ਹੋਇਆ ਹੈ। ਕਾਰ ਤੇ ਪਿਕਅਪ ਗੱਡੀ ਦੇ ਵਿਚਕਾਰ ਟੱਕਰ ਹੋਣ ਤੋਂ ਬਾਅਦ ਇੱਕ ਜਣੇ ਦੀ ਜਾਨ ਚਲੇ ਜਾਂਦੀ ਹੈ।
ਤੁਸੀਂ ਗੱਡੀ ਚਲਾ ਰਹੇ ਸੀਗੇ?
ਨਹੀਂ।
ਠੀਕ ਹੈ।
ਬੜੀ ਹੀ ਮੰਦਭਾਗੀ ਘਟਨਾ, ਜੋ ਕਿ ਅਬੋਹਰ ਸ਼ਹਿਰ ਦੇ ਨੇੜੇ ਗਿੱਦੜਾਂਵਾਲੀ ਤੇ ਜੰਡਵਾਲਾ ਜੰਡਵਾਲਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਹੈ, ਜਿਹੜੇ ਕਿ ਇੱਕ ਸਹਾਰਨਪੁਰ ਦੇ ਲੋਕ ਰਹਿਣ ਵਾਲੇ ਸੀ, ਉਹਨਾਂ ਦੇ ਪਸ਼ੂਆਂ ਦਾ ਵਪਾਰ ਹੈ, ਪਸ਼ੂ ਲੈ ਕੇ ਚੱਲੇ ਸੀ ਤੇ ਇੱਕ ਕਾਰ ਦਾ ਐਕਸੀਡੈਂਟ ਹੋਇਆ ਹੈ ਤੇ ਸਹਾਰਨਪੁਰ ਦੇ ਬਾਅਦ ਇੱਕ ਆਦਮੀ ਦੀ ਮੌਤ ਹੋ ਚੁੱਕੀ ਹੈ ਤੇ ਬਾਕੀ ਠੀਕ ਨੇ। ਜਿਹੜੇ ਕਾਰ ਵਾਲੇ ਨੇ, ਉਹ ਜੰਡਵਾਲਾ ਦੇ ਰਹਿਣ ਵਾਲੇ ਨੇ, ਉਹਨੂੰ ਸਰਕਾਰੀ ਹਸਪਤਾਲ ਲੈ ਗਏ ਨੇ।
ਤੁਸੀਂ ਗੱਡੀ ਚਲਾ ਰਹੇ?